ਸਰਦੀਆਂ ਦੇ ਪੈਣ ਅਨੁਸਾਰ ਅੱਜ ਬਾਰਿਸ਼ ਹੌਜ਼ ਗੰਧੜ ਤੋਂ ਤੁਹਾਨੂੰ ਦਿਖਾ ਰਿਹਾ। ਫਾਜ਼ਿਲਕਾ ਦੇ ਪਿੰਡ ਹੌਜ਼ ਇਲਿਆਸ ਗੰਧੜ ਤੋਂ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਜਿਹੜੀ ਜਿਹੜੀ ਜਗ੍ਹਾ ਤੇ ਬਾਰਿਸ਼ ਹੋ ਰਹੀ ਹੈ ਜਾਂ ਜਿੱਥੇ ਨਹੀਂ ਹੋਈ, ਆਪਣੇ ਕਮੈਂਟ ਬਾਕਸ ਰਾਹੀਂ ਰਾਏ ਜ਼ਰੂਰ ਦਿਓ ਜੇ, ਦੱਸਿਓ ਜੇ ਵੀ ਕਿਹੜੀ ਜਗ੍ਹਾ ਤੇ ਕਿੰਨੀ ਬਾਰਿਸ਼ ਪਈ ਹੈ। ਫਿਲਹਾਲ ਪਹਿਲਾਂ ਕਾਫੀ ਬਾਰਿਸ਼ ਸੀ, ਹੁਣ ਥੋੜ੍ਹਾ ਜਿਹਾ ਰੁਕ ਚੁੱਕੀ ਹੈ। ਜਿਹੜੀ ਬੱਦਲਵਾਈ ਦੀ ਸਥਿਤੀ ਹਾਲੇ ਫਿਲਹਾਲ ਬਣੀ ਹੋਈ ਹੈ। ਇੱਧਰ ਹੌਜ਼ ਖਾਸ ਵਾਲੀ ਸਾਈਡ ਤੇ ਗੱਲ ਕਰ ਰਹੀ ਤਾਂ ਜਿਸ ਤਰ੍ਹਾਂ ਦਿਖਾਈ ਦੇ ਰਹੀ ਹੈ ਬਾਰਿਸ਼, ਕੁੱਲ ਮਿਲਾ ਕੇ ਜ਼ਿਆਦਾ ਹੀ ਲੱਗ ਰਹੀ ਹੈ। ਦੁਬਾਰਾ ਬਾਰਿਸ਼ ਦੀ ਸਥਿਤੀ ਫਿਰ ਬਣ ਗਈ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਪਹਿਲਾਂ ਹੋਇਆ ਸੀ।